ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਹਰਵਿੰਦਰ ਕੌਰ ਪਿੰਡ ਦੀ ਮਸ਼ਹੂਰ ਤੇ ਰੋਹਬਦਾਰ ਔਰਤ ਪਿਛਲੇ ਚਾਲੀ ਸਾਲਾਂ ਤੋਂ ਆਪਣੇ ਘਰ ਦੀ ਮਾਲਕਣ ਸੀ। ਪਤੀ ਦੀ ਮੌਤ ਤੋਂ ਬਾਅਦ ਉਹੀ ਸਾਰਾ ਘਰ ਚਲਾ ਰਹੀ ਸੀ। ਉਸ ਦੇ ਦੋ ਪੁੱਤਰ ਸਨ, ਪਰ ਵੱਡੇ ਨੇ ਸ਼ਹਿਰ ਵਸ ਕੇ ਆਪਣਾ ਵੱਖਰਾ ਘਰ ਬਣਾ ਲਿਆ ਸੀ। ਛੋਟਾ ਪੁੱਤਰ ਗੁਰਪ੍ਰੀਤ ਪਿੰਡ ਵਿੱਚ ਹੀ ਰਹਿੰਦਾ ਸੀ। ਜਦ ਗੁਰਪ੍ਰੀਤ ਦੀ ਵਿਆਹੀ ਲਾਈ ਗਈ ਤਾਂ ਨਵੀਂ ਨੂੰਹ ਸਿਮਰਨ ਘਰ ਆਈ। ਸਿਮਰਨ ਸ਼ਹਿਰ ਦੀ ਪੜ੍ਹੀ ਲਿਖੀ ਆਧੁਨਿਕ ਸੋਚ ਵਾਲੀ ਕੁੜੀ ਸੀ। ਪਹਿਲੇ ਦਿਨੋਂ ਤੋਂ ਹੀ ਉਸਨੇ ਘਰ ਵਿੱਚ ਕੁਝ ਨਵੇਂ ਤਰੀਕੇ ਲਿਆਉਣ ਦੀ ਕੋਸ਼ਿਸ਼ ਕੀਤੀ। ਹਰਮਿੰਦਰ ਕੌਰ ਦੇ ਮਨ ਵਿੱਚ ਇੱਕ ਡਰ ਸੀ, ਨਵੀਆਂ ਨੂੰਹਾਂ ਤਾਂ ਘਰ ਦੀਆਂ ਰੀਤਾਂ ਨੂੰ ਤੋੜਦੀਆਂ ਨੇ, ਇਹ ਨੇ ਇਹ ਵੀ ਮੇਰੇ ਹੁਕਮਾਂ ਨੂੰ ਨਾ ਲਾ ਕੇ। ਸਿਮਰਨ ਦੂਜੇ ਪਾਸੇ ਆਪਣਾ ਰਿਸ਼ਤਾ ਸੱਚੇ ਦਿਲੋਂ ਨਿਭਾਉਣਾ ਚਾਹੁੰਦੀ ਸੀ, ਪਰ ਜਦੋਂ ਵੀ ਉਹ ਕੁਝ ਨਵਾਂ ਕਰਦੀ, ਸੱਸ ਨੂੰ ਉਹ ਗਲਤ ਲੱਗਦਾ। ਇਸ ਘਰ ਵਿੱਚ ਅਸੀਂ ਰਾਤ ਨੂੰ ਛੇ ਵਜੇ ਤੋਂ ਬਾਅਦ ਚੁੱਲ੍ਹਾ ਨਹੀਂ ਜਲਾਉਂਦੇ, ਹਰਮਿੰਦਰ ਨੇ ਕਿਹਾ। ਪਰ ਮਾਂ ਜੀ, ਗੁਰਪ੍ਰੀਤ ਨੇ ਕਿਹਾ ਸੀ ਉਸ ਨੂੰ ਤਾਜ਼ਾ ਖਾਣਾ ਚਾਹੀਦਾ ਹੈ, ਸਿਮਰਨ ਨੇ ਧੀਮੀ ਆਵਾਜ਼ ਵਿੱਚ ਕਿਹਾ ਕਿ ਛੋਟੇ-ਛੋਟੇ ਗੱਲਾਂ ਵੱਡੀਆਂ ਖਾਈਆਂ ਬਣ ਗਈਆਂ। ਸਿਮਰਨ ਨੇ ਘਰ ਦੇ ਕੰਮਾਂ ਵਿੱਚ ਪੂਰੀ ਲਗਨ ਨਾਲ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਸਵੇਰੇ ਛੇ ਵਜੇ ਉੱਠਣਾ, ਲੰਗਰ ਤਿਆਰ ਕਰਨਾ, ਸੱਸ ਲਈ ਚਾਹ ਬਣਾਉਣਾ, ਸਭ ਕੁਝ ਉਹ ਮਨ ਲਾਓ ਕਰਦੀ ਸੀ। ਪਰ ਹਰਮਿੰਦਰ ਕੌਰ ਦੀਆਂ ਅੱਖਾਂ ਵਿੱਚ ਉਹ ਕਦੇ ਵੀ ਪਿਆਰ ਦੀ ਝਲਕ ਨਾ ਦੇਖੀ। ਹਰਮਿੰਦਰ ਕੌਰ ਆਪਣੇ ਅੰਦਰ ਲੁਕਣ ਵਾਲੀ ਔਰਤ ਸੀ। ਉਸਦੀ ਆਪਣੀ ਜ਼ਿੰਦਗੀ ਦੀ ਕਹਾਣੀ ਕਦੇ ਕਿਸੇ ਨੇ ਪੁੱਛੀ ਹੀ ਨਹੀਂ ਸੀ। ਉਹ ਵੀ ਕਦੇ ਕਿਸੇ ਨੂੰ ਦੱਸਣਾ ਨਹੀਂ ਚਾਹੁੰਦੀ ਸੀ। ਸ਼ਾਇਦ ਡਰ ਸੀ ਕਿ ਉਹ ਮਜ਼ਬੂਤ ਦਿੱਖ ਪਿੱਛੇ ਆਪਣੀ ਤਕਲੀਫ਼ ਨਾ ਬਿਆਨ ਕਰ ਬੈਠੇ। ਇੱਕ ਦਿਨ ਸਵੇਰੇ, ਮਾਂ ਜੀ, ਮੈਂ ਸੋਚਿਆ ਸੀ ਕਿ ਘਰ ਦੇ ਆਂਗਣ ਵਿੱਚ ਕੁਝ ਗੁਲਾਬ ਦੇ ਪੌਦੇ ਲਾ ਦੇਵਾਂ, ਰੰਗ ਚੜ੍ਹ ਜਾਣਗੇ ਘਰ ਨੂੰ। ਪੌਦੇ ਲਾ ਕੇ ਕੀ ਹੋਵੇਗਾ? ਇਹ ਤਾਂ ਖਾਲੀ ਵਿਖਾਵਾ ਹੁੰਦਾ, ਘਰ ਰੰਗ ਨਾਲ ਨਹੀਂ, ਨਿਭਾਓ ਨਾਲ ਰੰਗੀਂਦਾ ਹੈ, ਹਰਮਿੰਦਰ ਨੇ ਸਖ਼ਤ ਲਹਿਜੇ ਵਿੱਚ ਕਿਹਾ। ਸਿਮਰਨ ਚੁੱਪ ਹੋ ਗਈ। ਉਸ ਨੇ ਕੁਝ ਨਹੀਂ ਕਿਹਾ, ਪਰ ਉਸ ਦੀ ਚੁੱਪਚਾਪੀ ਨੇ ਇੱਕ ਨਵੀਂ ਕੰਧ ਬਣਾਉਣੀ ਸ਼ੁਰੂ ਕਰ ਦਿੱਤੀ। ਉਹ ਕੰਧ ਜੋ ਸੱਸ-ਨੂੰਹ ਵਿੱਚ ਦਿਲਾਂ ਦੇ ਰਾਹ ਰੋਕਦੀ ਹੈ। ਇੱਕ ਰਾਤ ਸਾਰੇ ਘਰ ਵਿੱਚ ਸੱਥ ਲੱਗਾ ਹੋਇਆ ਸੀ। ਸਿਮਰਨ ਰਸੋਈ ਵਿੱਚ ਬਰਤਨ ਰੱਖ ਰਹੀ ਸੀ ਜਦੋਂ ਗੁਰਪ੍ਰੀਤ ਆਇਆ। ਮਾਂ ਦੇ ਮੂਡ ਬਾਰੇ ਫਿਰ ਕੀ ਹੋਇਆ? ਉਸਨੇ ਪੁੱਛਿਆ। ਸਿਮਰਨ ਨੇ ਹੌਲੀ ਆਵਾਜ਼ ਵਿੱਚ ਕਿਹਾ, ਮੈਂ ਸੱਚਮੁੱਚ ਕੁਝ ਗਲਤ ਨਹੀਂ ਕੀਤਾ, ਪਰ ਉਹ ਹਰ ਗੱਲ ਵਿੱਚ ਗੁੱਸੇ ਹੋ ਜਾਂਦੀਆਂ ਨੇ। ਗੁਰਪ੍ਰੀਤ ਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ। ਇਹ ਉਸ ਦੀ ਆਦਤ ਸੀ, ਮਾਂ ਤੇ ਵਾਈਫ ਦੇ ਵਿਚਕਾਰ ਨਾ ਕਰਨਾ। ਅਗਲੇ ਦਿਨ ਸਵੇਰੇ ਘਰ ਵਿੱਚ ਇੱਕ ਛੋਟੀ ਜਿਹੀ ਗੱਲ ਤੇ ਵੱਡਾ ਝਗੜਾ ਹੋ ਗਿਆ। ਹਰਮਿੰਦਰ ਨੇ ਹਰਮਿੰਦਰ ਕੌਰ ਨੇ ਦਿਲੀ ਨਾਰਾਜ਼ਗੀ ਵਿੱਚ ਕਿਹਾ, ਇਹ ਘਰ ਤੇਰੇ ਸ਼ਹਿਰੀ ਰੂਟੀਆਂ ਵਾਲਾ ਰੈਸਟੋਰੈਂਟ ਨਹੀਂ, ਇੱਥੇ ਸਾਡੀ ਆਪਣੀ ਰੀਤ ਹੈ।" ਸਿਮਰਨ ਚੁੱਪ ਨਾ ਰਹਿ ਸਕੀ। "ਮਾਂ ਜੀ, ਮੈਂ ਕਦੇ ਵੀ ਤੁਹਾਡੀ ਰੀਤਾਂ ਨੂੰ ਤੋੜਿਆ ਨਹੀਂ। ਮੈਂ ਸਿਰਫ਼ ਘਰ ਨੂੰ ਖੁਸ਼ੀ ਦੇ ਰੰਗ ਦੇਣਾ ਚਾਹੁੰਦੀ ਸੀ। ਤੁਸੀਂ ਮੈਨੂੰ ਆਪਣੀ ਧੀ ਵਾਂਗ ਕਦੇ ਕਿਉਂ ਨਹੀਂ ਵੇਖਿਆ?" ਇਹ ਪਹਿਲੀ ਵਾਰ ਸੀ ਜਦ ਸਿਮਰਨ ਨੇ ਆਪਣਾ ਦੁੱਖ ਜ਼ਬਾਨ 'ਤੇ ਲਿਆ। ਹਰਮਿੰਦਰ ਨੇ ਉਸ ਦੀਆਂ ਅੱਖਾਂ ਵਿੱਚ ਪਾਣੀ ਦੇ ਛੱਲ ਵੇਖੇ, ਪਰ ਕਹਿ ਨਾ ਸਕੀ ਕਿ ਉਹ ਵੀ ਕਦੇ ਧੀ ਵਾਂਗ ਪਿਆਰ ਕਰਨਾ ਚਾਹੁੰਦੀ ਸੀ, ਪਰ ਆਪਣੇ ਅੰਦਰ ਦੇ ਡਰ ਕਰਕੇ ਨਹੀਂ ਕਰ ਸਕੀ। ਕਮਰੇ 'ਚ ਖਾਮੋਸ਼ੀ ਛਾ ਗਈ। ਉਸ ਦਿਨ ਦੇ ਬਾਅਦ ਘਰ ਵਿੱਚ ਇੱਕ ਅਣਕਹੀ ਖਾਮੋਸ਼ੀ ਛਾਈ ਰਹੀ। ਸਿਮਰਨ ਆਪਣਾ ਕੰਮ ਕਰਦੀ ਰਹੀ, ਪਰ ਹੁਣ ਉਸ ਦੀ ਹੱਸਦੀ ਮੁਸਕਾਨ ਗਾਇਬ ਸੀ। ਉਹ ਸਿਰਫ਼ ਨਿਭਾ ਰਹੀ ਸੀ, ਦਿਲੋਂ ਨਹੀਂ, ਫ਼ਰਜ਼ ਦੇ ਤੌਰ 'ਤੇ। ਹਰਮਿੰਦਰ ਕੌਰ ਨੇ ਰਾਤ ਨੂੰ ਅਲਮਾਰੀ 'ਚੋਂ ਇੱਕ ਪੁਰਾਣਾ ਐਲਬਮ ਕੱਢਿਆ। ਫੋਟੋਆਂ ਵਿੱਚ ਉਸ ਦੀ ਆਪਣੀ ਸੱਸ ਨਾਲ ਲੜਾਈਆਂ, ਖਾਮੋਸ਼ੀਆਂ ਅਤੇ ਅਫ਼ਸੋਸ ਭਰੇ ਪਲ ਉਸ ਦੀਆਂ ਅੱਖਾਂ ਅੱਗੇ ਆ ਗਏ। ਇੱਕ ਫੋਟੋ ਵਿੱਚ ਉਹ ਆਪਣੇ ਜਵਾਨੀ ਦੇ ਦਿਨਾਂ ਵਿੱਚ ਰੋ ਰਹੀ ਸੀ, ਉਹੀ ਦਿਲ ਦਾ ਦੁੱਖ ਜੋ ਅੱਜ ਸਿਮਰਨ ਦੇ ਚਿਹਰੇ 'ਤੇ ਸੀ। ਸਵੇਰੇ ਹਰਮਿੰਦਰ ਨੇ ਰਸੋਈ ਵਿੱਚ ਜਾ ਕਿਹਾ, "ਸਿਮਰਨ, ਅੱਜ ਚਾਹ ਮੈਂ ਬਣਾਵਾਂਗੀ ਤੇ ਤੂੰ ਮੇਰੇ ਨਾਲ ਬੈਠ ਕੇ ਪੀਂ।" ਸਿਮਰਨ ਹੈਰਾਨ ਹੋਈ। ਉਹ ਚੁੱਪ ਰਹੀ, ਪਰ ਅੱਖਾਂ ਵਿੱਚ ਹੌਲੀ ਜਿਹੀ ਚਮਕ ਆਈ। ਦੋਵੇਂ ਚੁੱਪਚਾਪ ਚਾਹ ਦੇ ਘੁੱਟ ਭਰ ਰਹੇ ਸਨ, ਪਰ ਇਹ ਚੁੱਪ ਹੁਣ ਬੇਗਾਨੀ ਨਹੀਂ ਸੀ। ਇਹ ਚੁੱਪ ਇੱਕ ਨਵੇਂ ਰਿਸ਼ਤੇ ਦੀ ਸ਼ੁਰੂਆਤ ਸੀ। ਚਾਹ ਦੀ ਪਿਆਲੀ ਨੇ ਜੋ ਚੁੱਪੀ ਤੋੜੀ ਸੀ, ਉਹ ਦਿਨੋਂ-ਦਿਨ ਇੱਕ ਨਵੇਂ ਰਿਸ਼ਤੇ ਦੀ ਆਹਟ ਬਣ ਗਈ। ਹਰਮਿੰਦਰ ਕੌਰ ਹੁਣ ਸਿਮਰਨ ਨਾਲ ਹੌਲੀ-ਹੌਲੀ ਗੱਲਾਂ ਕਰਨੀ ਗੱਲਾਂ ਕਰਨ ਲੱਗ ਪਈ। ਪਹਿਲਾਂ ਉਹ ਸਿਰਫ਼ ਹੁਕਮ ਦਿੰਦੀ ਸੀ, ਹੁਣ ਸੁਣਨ ਦੀ ਕੋਸ਼ਿਸ਼ ਕਰ ਰਹੀ ਸੀ। ਇੱਕ ਦਿਨ ਜਦ ਸਿਮਰਨ ਨੇ ਰੋਟੀ ਬਣਾਈ ਤਾਂ ਹਰਮਿੰਦਰ ਨੇ ਪਹਿਲੀ ਵਾਰ ਕਿਹਾ, "ਤੇਰੀਆਂ ਰੋਟੀਆਂ 'ਚ ਝਲਕ ਪਿਆਰ ਦੀ ਆਉਂਦੀ ਏ ਧੀਏ।" ਸਿਮਰਨ ਦੇ ਹਿਰਦੇ ਨੂੰ ਇੱਕ ਅਜੀਬ ਜਿਹਾ ਸਕੂਨ ਮਿਲਿਆ। ਇਹ ਪਹਿਲੀ ਵਾਰ ਸੀ ਜਦ ਉਸ ਦੀ ਸੱਸ ਨੇ ਉਸ ਨੂੰ ਧੀਏ ਆਖਿਆ ਸੀ। ਇੱਕ ਹੋਰ ਦਿਨ ਜਦ ਗੁਰਪ੍ਰੀਤ ਘਰ ਥੋੜ੍ਹਾ ਲੇਟ ਆਇਆ ਤਾਂ ਹਰਮਿੰਦਰ ਕੌਰ ਨੇ ਕਿਹਾ, "ਮੈਂ ਕਹਿ ਰਹੀ ਸੀ, ਤੁਹਾਡੀ ਸਿਮਰਨ ਵਾਂਗ ਇੱਕ ਮਿਹਨਤੀ, ਸਮਝਦਾਰ ਤੇ ਸੋਹਣੀ ਕੁੜੀ ਮਿਲੀ। ਤੇਰਾ ਨਸੀਬ ਚਮਕ ਗਿਆ।" ਗੁਰਪ੍ਰੀਤ ਨੇ ਵੀ ਹੌਲੀ ਹੱਸ ਕੇ ਸਿਮਰਨ ਵੱਲ ਵੇਖਿਆ। ਉਸ ਵੇਲੇ ਸਿਮਰਨ ਨੂੰ ਲੱਗਾ, ਇਹ ਘਰ ਹੁਣ ਸਿਰਫ਼ ਸੱਸ ਦਾ ਨਹੀਂ, ਇਹ ਘਰ ਹੁਣ ਉਸ ਦਾ ਵੀ ਹੈ। ਸਰਦੀਆਂ ਦੀਆਂ ਠੰਡੀਆਂ ਰਾਤਾਂ ਆ ਗਈਆਂ। ਇੱਕ ਰਾਤ ਗੁਰਪ੍ਰੀਤ ਦੀ ਤਬੀਅਤ ਅਚਾਨਕ ਖ਼ਰਾਬ ਹੋ ਗਈ। ਬੁਖ਼ਾਰ ਤੇ ਕੰਬਣੀ ਨਾਲ ਉਹ ਬਿਸਤਰੇ 'ਚ ਪੈ ਗਈ। ਸਿਮਰਨ ਨੇ ਜ਼ਿੰਮੇਵਾਰੀ ਨਾਲ ਤੁਰੰਤ ਡਾਕਟਰ ਨੂੰ ਫ਼ੋਨ ਕੀਤਾ, ਦਵਾਈ ਲਿਆਈ ਤੇ ਰਾਤ ਭਰ ਉਸ ਦੀ ਦੇਖਭਾਲ ਕਰਦੀ ਰਹੀ। ਸਵੇਰੇ ਜਦ ਹਰਮਿੰਦਰ ਕੌਰ ਉੱਠੀ, ਉਹ ਸਿਮਰਨ ਨੂੰ ਗੁਰਪ੍ਰੀਤ ਦੇ ਪਾਸ ਬੈਠਾ ਵੇਖ ਕੇ ਰੁਕ ਗਈ। ਬੇਇੰਤਹਾ ਪਿਆਰ ਤੇ ਚਿੰਤਾ ਉਸ ਦੇ ਚਿਹਰੇ 'ਤੇ ਸੀ। ਉਹ ਚੁੱਪ ਰਹੀ, ਪਰ ਅੰਦਰੋਂ ਭਾਵੁਕ ਹੋ ਗਈ। ਦਿਨ ਚੜ੍ਹਦੇ ਹੀ ਸਿਮਰਨ ਨੇ ਘਰ ਦੇ ਕੰਮ ਵੀ ਕੀਤੇ, ਦਵਾਈ ਵੀ ਵੇਲੇ 'ਤੇ ਦਿੱਤੀ ਤੇ ਹਰਮਿੰਦਰ ਨੂੰ ਵੀ ਚਾਹ ਪਾ ਕੇ ਦਿੱਤੀ। ਹਰਮਿੰਦਰ ਕੌਰ ਨੇ ਉਸ ਦਾ ਹੱਥ ਫੜ ਕੇ ਕਿਹਾ, "ਸਿਮਰਨ, ਅਸੀਂ ਦੋਵੇਂ ਇੱਕ ਦੂਜੇ ਦੇ ਵਿਰੋਧੀ ਨਹੀਂ, ਸਾਥੀ ਹਾਂ। ਇਸ ਘਰ ਦੀ ਰੀਤ ਵੀ ਤੂੰ ਹੈਂ ਤੇ ਨਵੀਂ ਰੋਸ਼ਨੀ ਸੀ।" ਸਿਮਰਨ ਦੀਆਂ ਅੱਖਾਂ ਵਿੱਚ ਪਾਣੀ ਸੀ, ਪਰ ਅੱਜ ਉਹ ਆਂਸੂ ਦੁੱਖ ਦੇ ਨਹੀਂ, ਪਿਆਰ ਦੇ ਸਨ। ਇੱਕ ਸ਼ਾਮ ਘਰ ਦੀ ਪੁਰਾਣੀ ਅਲਮਾਰੀ ਦੀ ਸਫ਼ਾਈ ਹੋ ਰਹੀ ਸੀ। ਹਰਮਿੰਦਰ ਕੌਰ ਨੇ ਕਿਹਾ, "ਸਿਮਰਨ, ਜ਼ਰਾ ਇਹ ਪੁਰਾਣੀ ਅਲਮਾਰੀ ਵੀ ਵੇਖ ਲਈਂ। ਇਸ ਵਿੱਚ ਸਸੁਰ ਜੀ ਦੀਆਂ ਚਿੱਠੀਆਂ, ਕਿਤਾਬਾਂ ਪਈਆਂ ਹੋਣਗੀਆਂ।" ਸਿਮਰਨ ਨੇ ਅਲਮਾਰੀ ਖੋਲ੍ਹੀ ਤਾਂ ਇੱਕ ਲਾਲ ਰੰਗ ਦੀ ਕੱਪੜੀ 'ਚ ਪੇਟਾ ਮਿਲਿਆ। ਅੰਦਰੋਂ ਇੱਕ ਚਿੱਠੀ ਨਿਕਲੀ। ਉਹ ਚਿੱਠੀ ਸਸੁਰ ਜੀ ਨੇ ਆਪਣੀ ਪਤਨੀ ਹਰਮਿੰਦਰ ਲਈ ਸੀ, ਜਦ ਉਹ ਦਿਲ ਦੀ ਬਿਮਾਰੀ ਨਾਲ ਲੜ ਰਹੇ ਸਨ। ਚਿੱਠੀ ਵਿੱਚ ਲਿਖਿਆ ਸੀ, "ਮੈਨੂੰ ਪਤਾ ਨਹੀਂ ਮੈਂ ਕਿੰਨੇ ਦਿਨ ਹੋਰ ਜੀਊਂਗਾ, ਪਰ ਤੇਰੀ ਮਜ਼ਬੂਤੀ ਤੇ ਧੀ ਜਿਹੀ ਨੂੰਹ 'ਤੇ ਭਰੋਸਾ ਹੈ। ਜੇਕਰ ਉਹ ਕਦੇ ਤੇਰੇ ਘਰ ਆਵੇ, ਉਸ ਨੂੰ ਆਪਣੀ ਧੀ ਵਾਂਗ ਰੱਖੀਂ। ਪਿਆਰ ਦੇ ਰਿਸ਼ਤੇ ਬਣਾਉਣ ਵਾਲੇ ਹੀ ਘਰ ਦੀਆਂ ਨੀਹਾਂ ਮਜ਼ਬੂਤ ਬਣਦੇ ਕਰਦੇ ਹਨ।" ਹਰਮਿੰਦਰ ਕੌਰ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। ਉਹ ਚਿੱਠੀ ਪੜ੍ਹ ਕੇ ਸਿਮਰਨ ਵੱਲ ਵਧੀ ਤੇ ਉਸ ਨੂੰ ਗਲ ਲਾ ਲਿਆ। "ਮੈਂ ਤੈਨੂੰ ਸਮਝਣ 'ਚ ਦੇਰੀ ਕਰ ਬੈਠੀ ਸੀ, ਪਰ ਹੁਣ ਨਹੀਂ। ਸਾਡਾ ਰਿਸ਼ਤਾ ਹੁਣ ਪੁਰਾਣੀਆਂ ਚੁੱਕਾਂ ਤੋਂ ਉੱਪਰ ਹੋ ਗਿਆ।" ਸਿਮਰਨ ਵੀ ਰੋ ਪਈ। ਉਹ ਦੋਵੇਂ ਪੁਰਾਣੀ ਯਾਦ ਦੀ ਛਾਂ ਹੇਠ ਇੱਕ ਨਵੇਂ ਸਾਥ ਵਿੱਚ ਬੰਨ੍ਹ ਚੁੱਕੀਆਂ ਸਨ। ਕਈ ਹਫ਼ਤੇ ਬਾਅਦ ਘਰ ਦੀ ਚੁੱਪੀ ਵਿੱਚ ਇੱਕ ਨਵਾਂ ਰੰਗ ਆ ਗਿਆ। ਸਿਮਰਨ ਹੌਲੀ-ਹੌਲੀ ਥਕਣ ਮਹਿਸੂਸ ਕਰ ਰਹੀ ਸੀ, ਭੁੱਖ ਘੱਟ ਸੀ ਤੇ ਮਨ ਵੀ ਅਚਾਨਕ ਭਾਵੁਕ ਹੋ ਜਾਂਦਾ ਸੀ। ਹਰਮਿੰਦਰ ਨੇ ਤੁਰੰਤ ਅਨੁਭਵ ਨਾਲ ਸਮਝ ਲਿਆ, "ਕੀ ਇਹ?" ਉਸ ਨੇ ਪਿਆਰ ਭਰੀ ਨਜ਼ਰ ਨਾਲ ਪੁੱਛਿਆ। ਜਦ ਸਿਮਰਨ ਨੇ ਹੌਲੀ ਜਿਹੀ ਸਿਰ ਹਿਲਾ ਕੇ ਕਿਹਾ, ਤਾਂ ਹਰਮਿੰਦਰ ਨੇ ਉਸ ਦੇ ਮੱਥੇ 'ਤੇ ਹੱਥ ਰੱਖ ਕੇ ਕਿਹਾ, "ਮੇਰੀ ਧੀ ਮਾਂ ਬਣਨ ਵਾਲੀ ਏ।" ਇਹ ਘਰ ਹੁਣ ਸੱਚਮੁੱਚ ਰਾਣੀਆਂ ਨਾਲ ਭਰ ਗਿਆ। ਘਰ ਵਿੱਚ ਖੁਸ਼ੀਆਂ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਹਰਮਿੰਦਰ ਕੌਰ ਨੇ ਪੁਰਾਣਾ ਝੂਲਾ ਸਾਫ਼ ਕੀਤਾ, ਬੱਚਿਆਂ ਵਾਲੀਆਂ ਕਹਾਣੀਆਂ ਦੀਆਂ ਕਿਤਾਬਾਂ ਕੱਢੀਆਂ ਅਤੇ ਸਿਮਰਨ ਲਈ ਸਭ ਕੁਝ ਖਾਸ ਬਣਾਉਣ ਲੱਗ ਪਈ। ਇੱਕ ਰਾਤ ਸਿਮਰਨ ਬੈਠੀ ਚੁੱਪ ਸੀ। ਹਰਮਿੰਦਰ ਨੇ ਪਿਆਰ ਨਾਲ ਪੁੱਛਿਆ, "ਕੀ ਗੱਲ ਐ ਧੀਏ?" ਸਿਮਰਨ ਨੇ ਕਿਹਾ, "ਮਾਂ ਜੀ, ਮੈਨੂੰ ਡਰ ਲੱਗਦਾ ਕਿ ਮੈਂ ਚੰਗੀ ਮਾਂ ਬਣ ਪਾਵਾਂਗੀ ਜਾਂ ਨਹੀਂ।" ਹਰਮਿੰਦਰ ਨੇ ਉਸ ਦਾ ਹੱਥ ਫੜ ਕੇ ਕਿਹਾ, "ਜੋ ਔਰਤ ਚੰਗੀ ਨੂੰਹ ਬਣ ਸਕਦੀ ਹੈ, ਉਹ ਸਭ ਤੋਂ ਵਧੀਆ ਮਾਂ ਵੀ ਬਣਦੀ ਹੈ।" ਇਹ ਉਹ ਮੋੜ ਸੀ ਜਿੱਥੇ ਸੱਸ-ਨੂੰਹ ਦਾ ਰਿਸ਼ਤਾ ਪੂਰੀ ਤਰ੍ਹਾਂ ਮਾਂ-ਧੀ ਵਿੱਚ ਬਦਲ ਚੁੱਕਾ ਸੀ। ਗਰਮੀਆਂ ਦੀ ਇੱਕ ਰਾਤ ਸੀ। ਸਿਮਰਨ ਨੂੰ ਅਚਾਨਕ ਦਰਦ ਹੋਈ। ਗੁਰਪ੍ਰੀਤ ਤੁਰੰਤ ਹਸਪਤਾਲ ਲੈ ਗਿਆ। ਹਰਮਿੰਦਰ ਕੌਰ ਵੀ ਨਾਲ ਗਈ। ਉਹ ਜਿਹੜੀ ਸਿਰਫ਼ ਕਦੇ ਘਰ ਤੱਕ ਸੀਮਤ ਸੀ। ਹੁਣ ਉਸ ਦੀ ਚਿੰਤਾ ਇੱਕ ਮਾਂ ਵਰਗੀ ਸੀ। ਕਈ ਘੰਟਿਆਂ ਬਾਅਦ ਹਸਪਤਾਲ 'ਚ ਇੱਕ ਨੰਨ੍ਹੀ ਕੁੜੀ ਦੀ ਆਵਾਜ਼ ਗੂੰਜੀ। ਸਿਮਰਨ ਨੇ ਉਹ ਨਜ਼ਰਾਂ ਪਾਟੀਆਂ ਜੋ ਪਹਿਲਾਂ ਆਪਣੀ ਸੱਸ ਤੋਂ ਸੁਰੱਖਿਆ ਲੱਭਦੀਆਂ ਸਨ, ਹੁਣ ਇੱਕ ਨਵੀਂ ਜ਼ਿੰਦਗੀ ਵੱਲ ਮੁੜ ਗਈਆਂ। ਹਰਮਿੰਦਰ ਕੌਰ ਨੇ ਜਦ ਬੱਚੀ ਨੂੰ ਗੋਦ ਵਿੱਚ ਲਿਆ, ਉਸ ਦੀਆਂ ਅੱਖਾਂ ਵਿੱਚ ਆਂਸੂ ਸਨ, ਪਰ ਇੰਨੇ ਸੋਹਣੇ ਕਿ ਸਿਮਰਨ ਨੇ ਕਿਹਾ, "ਮਾਂ ਜੀ, ਇਹਦੀ ਪਹਿਲੀ ਗੋਦ ਤੁਹਾਡੀ ਹੋਣੀ ਚਾਹੀਦੀ ਸੀ।" ਹਰਮਿੰਦਰ ਨੇ ਹੌਲੀ ਹੱਸ ਕੇ ਕਿਹਾ, "ਤੇ ਇਹ ਧੀ ਵੀ ਮੈਨੂੰ ਤੈਥੋਂ ਵਧੇਰੇ ਚਾਹੇਗੀ। ਤੂੰ ਮੇਰੀ ਧੀ ਹੋਈ ਨਾ, ਹੁਣ ਇਹ ਮੇਰੀ ਧੀ ਦੀ ਧੀ ਹੋਣੀ।" ਘਰ ਆ ਕੇ ਉਹ ਤਿੰਨੇ ਇੱਕ ਥਾਂ ਬੈਠੇ। ਇੱਕ ਨੰਨ੍ਹੀ ਜ਼ਿੰਦਗੀ, ਇੱਕ ਮਾਂ ਬਣੀ ਜਿਵੇਂ ਕੁੜੀ ਤੇ ਇੱਕ ਸੱਸ ਜਿਸ ਨੇ ਅੱਜ ਸੱਚਮੁੱਚ ਮਾਂ ਬਣਨ ਦਾ ਅਸਲ ਅਰਥ ਜਾਣਿਆ। ਕੁਝ ਮਹੀਨੇ ਲੰਘ ਗਏ। ਬੱਚੀ ਹੁਣ ਹੱਸਣ ਲੱਗੀ ਸੀ। ਮਾਂ ਦੀ ਗੋਦ ਤੋਂ ਦਾਦੀ ਦੀ ਗੋਦ ਤੇ ਦਾਦੀ ਤੋਂ ਪਿਓ ਦੀਆਂ ਬਾਹਾਂ ਵਿੱਚ ਖਿੜਦੀ। ਘਰ ਜੋ ਪਹਿਲਾਂ ਰੁੱਟੀ ਹੋਈਆਂ ਆਵਾਜ਼ਾਂ ਨਾਲ ਗੂੰਜਦਾ ਸੀ, ਹੁਣ ਬੱਚੇ ਦੀਆਂ ਕਿਲਕਾਰੀਆਂ ਨਾਲ ਜਿਉਂਦਾ ਸੀ। ਸਿਮਰਨ ਹੁਣ ਮਜ਼ਬੂਤ ਮਾਂ ਸੀ, ਪੂਰੀ ਸਮਝਦਾਰ, ਪਿਆਰ ਭਰੀ। ਹਰਮਿੰਦਰ ਕੌਰ ਹੁਣ ਸਿਰਫ਼ ਸੱਸ ਨਹੀਂ ਰਹੀ, ਉਹ ਦਾਦੀ ਸੀ, ਮਾਂ ਸੀ, ਮਿੱਤਰ ਸੀ। ਗੁਰਪ੍ਰੀਤ ਨੇ ਵੀ ਇਹ ਤਿੰਨ ਪੀੜ੍ਹੀਆਂ ਦੇ ਮਿਲਣ ਵਿੱਚ ਇੱਕ ਨਵੀਂ ਤਾਕਤ ਦੇਖੀ। ਇੱਕ ਦਿਨ ਸਾਰੇ ਬੈਠੇ ਛੱਤ ਉੱਤੇ ਲੂਣੀ ਲੈ ਰਹੇ ਸਨ। ਹਰਮਿੰਦਰ ਨੇ ਸਿਮਰਨ ਦੀ ਪਿੱਠ 'ਤੇ ਹੱਥ ਰੱਖ ਕੇ ਕਿਹਾ, "ਮੈਂ ਕਦੇ ਸੋਚਿਆ ਨਹੀਂ ਸੀ ਕਿ ਇੱਕ ਨੌਜਵਾਨ ਨੂੰਹ ਮੇਰੀ ਜ਼ਿੰਦਗੀ ਨੂੰ ਇੰਨਾ ਸੋਹਣਾ ਮੋੜ ਦੇਵੇਗੀ। ਤੂੰ ਮੇਰਾ ਹੰਕਾਰ ਨਹੀਂ, ਮੇਰੀ ਰੌਸ਼ਨੀ ਬਣੀ।" ਸਿਮਰਨ ਨੇ ਹੱਸ ਕੇ ਕਿਹਾ, "ਤੇ ਤੁਸੀਂ ਮੇਰੀ ਪੱਕੀ ਮਾਂ ਬਣ ਗਏ। ਘਰ ਬਣਾਉਣ ਲਈ ਇੱਟਾਂ ਨਹੀਂ, ਪਿਆਰ ਚਾਹੀਦਾ ਹੈ।" ਨਵੀਂ ਪੀੜ੍ਹੀ ਬੱਚੀ ਇਹ ਰਿਸ਼ਤਿਆਂ ਦੀ ਮਿੱਠੀ ਜ਼ਬਾਨ ਸੁਣਦੀ ਰਹੀ। ਉਹਨਾਂ ਦੀਆਂ ਨਜ਼ਰਾਂ ਵਿੱਚ ਆਉਣ ਵਾਲੀ ਕੱਲ੍ਹ ਦੀ ਝਲਕ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।